ਕਿੱਥੇ ਨੇ?
ਆਰਮੀ ਬੈਠੀ ਆ।
हाँ, आ, आगे जाना।
ਕਿਹੜੀ ਸਾਈਡ?
ये आपका डूब गया?
ਕਿਹਦੀ ਡਾਕਟਰ ਦੀ?
कब कब?
ਆਹੋ।
यहाँ पे फंसे हो? आपको रेस्क्यू करूं?
ਚੱਲ ਠੀਕ ਆ, ਉੱਥੇ ਆਓ ਫਿਰ।
आपको रेस्क्यू करके लेके जाऊं?
ਠੀਕ।
हाँ, हम इधर आदमी है, एक प्रेग्नेंट बहन है, उसको लेने के लिए।
ਉਹ ਉਹ ਕੀ ਨੇ, ਕੀ ਉਹ ਪ੍ਰੋਬਲਮ ਉਹਨਾਂ ਨੂੰ? ਓਕੇ ਓਕੇ ਓਕੇ, ਠੀਕ।
हमारे पास सामान है, बारिश आ जाए तो भीग जाएगा। हमारे चार
ਆਪਾਂ ਪਲੀਜ਼ ਕਰਿਓ ਗੱਲ। ਹੈਲੋ, ਹਾਜ਼ਰ ਜੀ।
हाँ,
उनका सामान पहुंचा दो आप।
मेरी बात सुनो, एक है ना प्रेग्नेंट बहन है, हम उसको रेस्क्यू
अच्छा अच्छा,
उसको लेने आए हैं हम।
करने आए हैं, है ना? और कर लेंगे, कोई बात नहीं।
ਪਾਣੀ ਪੂਣੀ?
हमारा इतना है कि बस वो आप और युवराज चले जाओ, उसमें चले जाओ।
आ जाओ आ जाओ आ जाओ जी।
ਅੱਛਾ ਅੱਛਾ, ਤੇ
बैग डाल लेना तैयार, वही बोल रहा था।
हाँ हाँ, ले लो ले लो, जो लो।
ले जाओ एक दो बैग, एक दो बैग
ਅੱਛਾ ਯਾਰ, ਉਹ ਉਹ ਨਾ
ओए,
ਪਾਣੀ ਦੀ ਕਿਆ ਉਹ ਪਾਣੀ ਇੱਥੇ ਰਾਹ 'ਚ ਵੀ ਵਰਤਾਉਂਦੇ ਆਏ ਨਾ।
ਦੇਖੀ ਵੀਰੇ, ਚਲਾਇਓ ਨਾ, ਚਲਾਇਓ ਨਾ, ਨਾਲ ਲੱਗ ਗਈ ਵੀਰੇ।
ਕੋਈ ਨਹੀਂ, ਇੱਕ ਵਾਰੀ ਨਾ ਫੇਰ ਗੇੜਾ ਮਾਰ ਲੈਨੇ ਆ।
ਬ੍ਰਾਂਚ ਸੰਸਥਾ ਸੰਸਥਾ
संस्था है, संस्था। हाँ, संस्था
ਜੀ ਸਰ, ਆਪ ਜਾਣਾ ਆਪਨੇ?
ਕੋਈ ਸਰਕਾਰ ਕੇ ਆਦਮੀ ਨਹੀਂ
है।
ਸਰ ਮੇਰੀ ਗੱਲ ਸੁਣੋ, ਅ, ਅ, ਬਾਬਾ ਜੀ, ਸਰ ਮੇਰੀ ਗੱਲ ਸੁਣੋ, ਅ, ਅ, ਬਾਬਾ ਜੀ, ਆਪਾਂ ਨਾ ਉਹਨਾਂ ਦੇ ਵੱਲ ਚੱਲੀਏ।
ਆ। ਰੱਖੋ ਜੀ, ਫੜ ਕੇ ਰੱਖੋ।
ਅ, ਮੇਰੀ ਗੱਲ ਸੁਣੋ ਸਰ, ਅ, ਇੱਕ ਮਿੰਟ ਵੇਟ ਕਰਿਓ, ਰੱਖ ਲੈ ਥੱਲੇ, ਰੱਖੇ ਥੱਲੇ ਥੱਲੇ।
ਇਹ ਵਿਚਾਰੇ ਫੌਜੀਆਂ ਦਾ, ਇਹ ਵੀ ਵਿਚਾਰੇ ਬਾਈ ਫਸੇ ਆ ਇੱਥੇ, ਟਰੱਕ ਪਲਟ ਗਿਆ ਇਹਨਾਂ ਦਾ ਬਾਈਆਂ ਫੌਜੀਆਂ ਦਾ।
ਮੇਰੀ ਗੱਲ ਸੁਣੋ, ਆਪਾਂ ਨਾ ਉਹ ਜਿਹੜੇ ਫਸੇ ਆ ਨਾ, ਉਹਨਾਂ ਕੋ ਵੇਖੀਏ ਮੈਂ ਨਾ ਪਹਿਲਾਂ, ਕਿਉਂਕਿ ਉਹ ਨਾ ਮਿਸਟੇਕ ਹੋ ਗਈ ਉਹਨਾਂ ਦੇ ਆਂਦੇ।
ਆ ਜਾਓ ਬਾਈ, ਆ ਜਾਓ। ਇਹਨਾਂ ਦਾ ਫੌਜੀਆਂ ਦਾ ਟਰੱਕ ਪਲਟ ਗਿਆ, ਇਹ ਵਿਚਾਰੇ ਇੱਥੇ ਦੋ ਦਿਨ दो दिन से है इधर भाई साहब? हाँ, दो दिन। दो दिन से इधर। ट्रक पलट गया आपका, इधर मदद के लिए आए थे?
ਦੋ ਦਿਨ ਤੋਂ ਆਰਮੀ ਵਾਲੇ ਵੀਰ ਫਸੇ ਹੋਏ ਸੀਗੇ ਜੀ ਵਿੱਚ ਉਰੇ।
ठीक है, आ जाओ आ जाओ।
ਆਰਮੀ ਆਈ ਸੀਗੀ ਪਰ
ਪਰ ਸਰ ਕਿ- ਕਿੰਨੇ ਬੰਦੇ ਬਹਿ ਜਾਣਗੇ ਇੱਥੇ ਬੱਬੀ?
ਦੋ ਦਿਨ ਤੋਂ ਫਸੇ। ਇੱਧਰ ਸਾਡੀਆਂ ਇੱਧਰ ਬੋਟਾਂ ਚੱਲੀਆਂ, ਨੰਗਲ ਸੋਹਲ ਪਿੰਡ ਚ ਪਹੁੰਚੇ ਰਮਦਾਸ ਲਾਗੇ।
ਫਿਰ
ਬਹੁਤ ਬੰਦੇ ਫਸੇ ਆ ਇੱਥੇ ਬਾਈ। ਕਿੰਨੇ ਬੰਦੇ ਫਸੇ ਇੱਥੇ?
ਬੰਦੇ ਬਈ ਘੱਟੋ ਘੱਟ ਦੋ ਢਾਈ ਹਜ਼ਾਰ ਬੰਦਾ ਹੋਣਾ, ਬਹੁਤ ਜ਼ਿਆਦਾ ਵੱਧ ਹੀ ਹੋਣੇ ਆ, ਕਿਉਂਕਿ
ਤੇ ਕੋਈ ਇੱਧਰ ਆਇਆ ਨਹੀਂ ਬਾਈ।
ਤੁਸੀਂ ਕਿ ਆਪ ਕਿਤਨੇ ਦਿਨ ਸੇ ਹੋ?
ਨਾ ਇੱਕ ਵੀ ਬੰਦਾ ਨਹੀਂ ਆਇਆ ਅਜੇ ਤੱਕ ਦੇ।
ਹੈ ਜੀ, परसों से
ਵਾਹਿਗੁਰੂ। ਰਮਦਾਸ ਲਾਗੇ ਲੋਕ ਕੋਠਿਆਂ ਤੇ
ਆਹੀ ਆਪਾਂ ਤਿੰਨ ਕਿਸ਼ਤੀਆਂ ਜਿਹੜੀਆਂ ਆਪਣੀਆਂ ਆਈਆਂ,
इधर ही फंस गए।
ਛਾਲਾਂ ਮਾਰ ਰਹੇ ਲੋਕ, ਛਾਲਾਂ ਮਾਰ ਰਹੇ ਲੋਕ।
ਬੋਰਡ ਆਪਣੇ ਹੀ ਆ, ਉਹ ਤੁਹਾਡੇ ਵਾਲੇ ਜਿਹੜੇ।
ਉਹ ਵਾਹਿਗੁਰੂ ਵਾਹਿਗੁਰੂ। ਆਪਣੀਆਂ ਤਿੰਨ ਬੋਟਾਂ Baba Deep Singh Sewa Dal ਸੰਸਥਾ ਦੀਆਂ ਚੱਲ ਪਈਆਂ ਤੇ ਹੁਣ ਜਿੰਨਾ ਵੀ ਆਪਾਂ ਸੇਵਾਵਾਂ ਇੱਥੇ ਕਰਾਂਗੇ ਤੇ ਗੁਰੂ ਸਾਹਿਬ ਕਿਰਪਾ ਕਰਨ, ਜਿੰਨਾ ਚਿਰ ਜਿੰਨਾ ਚਿਰ ਇੱਥੇ ਵਿਚਾਰੇ ਫੌਜੀਆਂ ਦਾ, ਇਹ ਵੀ ਵਿਚਾਰੇ ਬਾਈ ਫਸੇ ਆ ਇੱਥੇ, ਟਰੱਕ ਪਲਟ ਗਿਆ ਇਹਨਾਂ ਦਾ ਬਾਈਆਂ ਫੌਜੀਆਂ ਦਾ।
ਇੱਕ ਮਿੰਟ ਵੇਟ ਕਰਿਓ, ਰੱਖ ਲੈ ਥੱਲੇ, ਰੱਖੇ ਥੱਲੇ ਥੱਲੇ। ਮੇਰੀ ਗੱਲ ਸੁਣੋ, ਆਪਾਂ ਨਾ ਉਹ ਜਿਹੜੇ ਫਸੇ ਆ ਨਾ, ਉਹਨਾਂ ਕੋ ਵੇਖੀਏ ਮੈਂ ਨਾ ਪਹਿਲਾਂ, ਕਿਉਂਕਿ ਉਹ ਨਾ ਮਿਸਟੇਕ ਹੋ ਗਈ ਉਹਨਾਂ ਦੇ।
ਆ ਜਾਓ ਬਾਈ, ਆ ਜਾਓ ਆ ਜਾਓ ਆ ਜਾਓ। ਇਹਨਾਂ ਦਾ ਫੌਜੀਆਂ ਦਾ ਟਰੱਕ ਫਟ ਗਿਆ, ਪਲਟ ਗਿਆ ਤੇ ਵਿਚਾਰੇ ਇੱਥੇ ਦੋ ਦਿਨ दो दिन से है इधर भाई साहब? दो दिन से इधर है। ट्रक पलट गया आपका, इधर मदद के लिए आए थे? ठीक है भाई, आ जाओ आ जाओ आ जाओ। ਦੋ ਦਿਨ ਤੋਂ ਫਸੇ।
ਸਰ ਕਿ- ਕਿੰਨੇ ਬੰਦੇ ਬਹਿ ਜਾਣਗੇ ਇੱਥੇ ਬੱਬੀ?
ਇੱਧਰ ਸਾਡੀਆਂ ਇੱਧਰ ਬੋਟਾਂ ਚੱਲੀਆਂ, ਨੰਗਲ ਸੋਹਲ ਪਿੰਡ ਚ ਪਹੁੰਚੇ ਰਮਦਾਸ ਲਾਗੇ।
ਫਿਰ
ਬਹੁਤ ਬੰਦੇ ਫਸੇ ਆ ਇੱਥੇ ਬਾਈ। ਕਿੰਨੇ ਬੰਦੇ ਫਸੇ ਇੱਥੇ?
ਬੰਦੇ ਬਈ ਘੱਟੋ ਘੱਟ ਦੋ ਢਾਈ ਹਜ਼ਾਰ ਬੰਦਾ ਹੋਣਾ, ਬਹੁਤ ਜ਼ਿਆਦਾ ਵੱਧ ਹੀ ਹੋਣੇ ਆ, ਕਿਉਂਕਿ
ਤੇ ਕੋਈ ਇੱਧਰ ਆਇਆ ਨਹੀਂ ਬਾਈ।
ਤੁਸੀਂ ਕਿ ਆਪ ਕਿਤਨੇ ਦਿਨ ਸੇ ਹੋ?
ਨਾ ਇੱਕ ਵੀ ਬੰਦਾ ਨਹੀਂ ਆਇਆ ਅਜੇ ਤੱਕ ਦੇ।
ਹੈ ਜੀ, परसों से
ਵਾਹਿਗੁਰੂ। ਰਮਦਾਸ ਲਾਗੇ ਲੋਕ ਕੋਠਿਆਂ ਤੇ ਚੜ੍ਹ ਚੜ੍ਹ
ਆਹੀ ਆਪਾਂ ਤਿੰਨ ਕਿਸ਼ਤੀਆਂ ਜਿਹੜੀਆਂ ਆਪਣੀਆਂ ਆਈਆਂ,
इधर ही फंस।
ਛਾਲਾਂ ਮਾਰ ਰਹੇ ਲੋਕ, ਛਾਲਾਂ ਮਾਰ ਰਹੇ ਲੋਕ।
ਬੋਰਡ ਆਪਣੇ ਹੀ ਆ, ਉਹ ਤੁਹਾਡੇ ਵਾਲੇ ਜਿਹੜੇ।
ਉਹ ਵਾਹਿਗੁਰੂ ਵਾਹਿਗੁਰੂ। ਆਪਣੀਆਂ ਤਿੰਨ ਬੋਟਾਂ Baba Deep Singh Sewa Dal ਸੰਸਥਾ ਦੀਆਂ ਚੱਲ ਪਈਆਂ ਤੇ ਹੁਣ ਜਿੰਨਾ ਵੀ ਆਪਾਂ ਸੇਵਾਵਾਂ ਇੱਥੇ ਕਰਾਂਗੇ ਤੇ ਗੁਰੂ ਸਾਹਿਬ ਕਿਰਪਾ ਕਰਨ, ਜਿੰਨਾ ਚਿਰ ਜਿੰਨਾ ਚਿਰ ਇੱਥੇ ਅਹ, ਇੱਥੇ ਬਿਲਕੁਲ ਨਾਰਮਲ ਨਹੀਂ ਸਥਿਤੀ ਹੁੰਦੀ, ਓਨਾ ਚਿਰ ਆਪਣੀਆਂ ਬੋਟਾਂ ਨਹੀਂ ਜਾਣਗੀਆਂ। ਬੋਟਾਂ ਉਹ ਦੇਖ ਸਕਦੇ ਹੋ ਤੁਸੀਂ, ਇੱਥੇ ਸਾਡੀਆਂ ਤਿੰਨ ਬੋਟਾਂ ਜਿਹੜੀਆਂ ਇੱਥੇ ਚੱਲ ਰਹੀਆਂ, ਦੋ ਬੋਟਾਂ ਹੀ ਹੋਰ ਮੰਗਵਾ ਲਾਂਗੇ।
ਬਾਬਾ ਜੀ, ਉਹਨਾਂ ਨੂੰ ਮੈਂ।